ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਹਨ ਕਿ ਕਈ ਥਾਵਾਂ ਤੇ ਰੱਬ ਵੀ ਨਹੀਂ ਹੁੰਦਾ। ਜਿਸ ਤਰ੍ਹਾਂ ਸਮਝ ਹੈ ਤਾਂ ਰੱਬ ਹੈ, ਜਿੱਥੇ ਬੇਸਮਝੀ ਹੈ ਉੱਥੇ ਰੱਬ ਵੀ ਨਹੀਂ ਹੈ। ਔਰ ਪਸ਼ੂਆਂ ਦੀ ਦੁਨੀਆ ਦੇ ਵਿੱਚ ਵੀ ਰੱਬ ਨਹੀਂ ਹੈ, ਕਿਉਂਕਿ ਚੌਨੇ ਸੋਨੇ ਪਾਈਐ ਚੁਣ ਚੁਣ ਖਾਵੈ ਘਾਸ। ਜੇ ਉਸ ਨੂੰ ਟੁਕੜੇ ਕਰ ਕਰਕੇ ਉਹਦੇ ਕੱਖਾਂ ਦੇ ਵਿੱਚ ਸੋਨਾ ਵੀ ਰਲਾਇਆ ਜਾਵੇ ਨਾ, ਉਹ ਚੁਣ ਚੁਣ ਕੇ ਘਾਹ ਖਾਵੇਗੀ, ਕਿਉਂਕਿ ਸੋਨਾ ਪਸ਼ੂਆਂ ਦੀ ਦੁਨੀਆ ਦੇ ਵਿੱਚ ਵੀ ਹੈ, ਪਰ ਉਹਨੂੰ ਸਮਝ ਨਹੀਂ ਹੈ। ਇਸ ਤਰ੍ਹਾਂ ਜੋ ਮਨੁੱਖ ਹੈ, ਮਨੁੱਖ ਦੀ ਦੁਨੀਆ ਦੇ ਵਿੱਚ ਰੱਬ ਹੈ ਤਾਂ ਜ਼ਰੂਰ, ਪਰ ਉਸ ਦੀ ਸਮਝ ਨਹੀਂ ਹੈ। ਜਿੱਥੇ ਬੇਸਮਝ ਹੈ ਉੱਥੇ ਰੱਬ ਨਹੀਂ ਹੈ। ਤੇ ਗੁਰਮੁਖ ਪਿਆਰਿਓ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਮੂਲ ਮੰਤਰ ਦੇ ਵਿੱਚ ਸਮਝਾਉਂਦੇ ਨੇ ਕਿ ਜਿੱਥੇ ਮੈਂ ਹਾਂ, ਜਿੱਥੇ ਮੈਂ ਕਰਤਾ, ਮੈਂ ਕਰਦਾ ਹਾਂ, ਉੱਥੇ ਵੀ ਰੱਬ ਨਹੀਂ ਹੈ। ਜਿੱਥੇ ਡਰ ਹੈ ਉੱਥੇ ਵੀ ਰੱਬ ਨਹੀਂ। ਜਿੱਥੇ ਮਨ ਦੇ ਵਿੱਚ ਵੈਰ ਹੋਵੇ ਨਾ, ਉੱਥੇ ਵੀ ਰੱਬ ਨਹੀਂ ਹੁੰਦਾ। ਪਰ ਗੁਰਮੁਖ ਪਿਆਰਿਓ, ਜਿੱਥੇ ਮੌਤ ਦਾ ਡਰ ਵੀ ਹੋਵੇ ਉੱਥੇ ਵੀ ਰੱਬ ਨਹੀਂ ਹੁੰਦਾ, ਕਿਉਂਕਿ ਪਰਮੇਸ਼ਰ ਦੇ ਵਿੱਚ ਇਹ ਗੱਲਾਂ ਨਹੀਂ ਵੇਖਣ ਨੂੰ ਮਿਲਦੀਆਂ। ਉਹ ਡਰ ਤੋਂ ਬਾਹਰ ਹੈ, ਵੈਰ ਤੋਂ ਵੀ ਬਾਹਰ ਆ, ਈਰਖਾਵਾਦੀ ਤੋਂ ਵੀ ਬਾਹਰ ਹੈ, ਅਜੂਨੀਆਂ ਤੋਂ ਵੀ ਬਾਹਰ ਹੈ। ਪਰ ਉਸ ਨੂੰ ਸਮਝਣਾ, ਜੋ ਬਿਰਤੀ ਹੈ, ਇਹ ਸੂਖਸ਼ਮ ਹੋਣੀ ਚਾਹੀਦੀ। ਸੂਖਸ਼ਮ ਗੱਲ ਨੂੰ ਸਮਝਣ ਵਾਸਤੇ ਸੂਖਸ਼ਮ, ਗੁਰਮੁਖ ਪਿਆਰੋ, ਬੁੱਧੀ ਦੀ ਲੋੜ ਹੈ। ਏਵੜ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਇ। ਫੇਰ ਹੀ ਜਾਣਿਆ ਜਾ ਸਕਦਾ ਹੈ। ਪਰ ਸਾਧ ਸੰਗਤ, ਆਖਰ ਮੇਰੀ ਸਮਝ ਦੇ ਵਿੱਚ ਰੱਬ ਹੈ ਪਰ ਕੋਲ ਨਹੀਂ ਹੈ। ਹੀਰਾ ਮੈਂ ਵੇਖਿਆ ਜ਼ਰੂਰ ਹੈ, ਆਪਦੇ ਅੱਖਾਂ ਰਾਹੀਂ ਵੇਖਿਆ ਹੈ, ਤਸਵੀਰਾਂ ਵਿੱਚ ਵੇਖਿਆ ਹੈ, ਮੋਬਾਈਲਾਂ ਰਾਹੀਂ ਵੇਖਿਆ ਹੈ, ਪਰ ਲਵੇ ਨਹੀਂ ਹੈ। ਪਰ ਉਹ ਜਿਹੜਾ ਹੀਰਿਆਂ ਦਾ ਵੀ ਹੀਰਾ ਹੈ, ਅਕਾਲ ਪੁਰਖ, ਜਿਹੜਾ ਆਪ ਦੀ ਆਪ ਪੈਦਾ ਹੋਇਆ ਨਾ, ਗੁਰਮੁਖ ਪਿਆਰਿਓ, ਉਹ ਹੀਰਿਆਂ ਦਾ ਵੀ ਹੀਰਾ ਹੈ। ਸਮਝ ਜ਼ਰੂਰ ਹੈ ਕਿ ਪ੍ਰਮਾਤਮਾ ਕਿਵੇਂ ਮਿਲਦਾ ਹੈ, ਪਰ ਮਿਲਿਆ ਨਹੀਂ ਜਾਂਦਾ। ਕਿਉਂ? ਮਨ ਦੇ ਵਿੱਚ ਅਜੇ ਕਰਤਾ ਪਣ ਵੀ ਮੈਂ ਕਰਦਾ, ਕੋਈ ਕੰਮ ਆ ਮੈਂ ਕਰਦਾ। ਇਹ ਐਸੀ ਕੰਧ ਮਨੁੱਖ ਦੇ ਅੰਦਰ, ਕੂੜ ਦੀ ਕੰਧ, ਮੈਂ ਮੇਰੀ ਦੀ ਕੰਧ ਇਹ ਖੜ੍ਹੀ ਹੋ ਗਈ ਨਾ, ਇਹ ਵਾਹਿਗੁਰੂ ਦੇ ਸਿਮਰਨ ਤੋਂ ਬਿਨਾਂ ਢਹਿੰਦੀ ਨਹੀਂ। ਜਦ ਤੱਕ ਇਹ ਹਉਮੈ ਦਾ ਪਰਦਾ ਦੂਰ ਨਹੀਂ ਹੁੰਦਾ, ਉਦੋਂ ਤੱਕ ਇਹ ਪਰਮਾਤਮਾ ਦੇ ਨਾਲ ਆਤਮਾ ਦਾ ਮੇਲ ਨਹੀਂ ਹੁੰਦਾ। ਕਿਉਂ ਗੁਰੂ ਪਿਆਰਿਓ, ਜਿੱਥੇ ਕੋਈ ਲੋਭ ਉੱਥੇ ਕਾਲ ਹੁੰਦਾ ਹੈ, ਪਰ ਜਿੱਥੇ ਗੁਰੂ ਪਿਆਰਿਓ ਖਿਮਾ ਹੋਵੇ ਨਾ, ਉੱਥੇ ਪਰਮਾਤਮਾ ਕਹਿੰਦਾ ਮੈਂ ਆਪ ਹੁੰਦਾ ਹਾਂ। ਪਰ ਇਹ ਸਮਝ ਉਦੋਂ ਪੈਣੀ ਹੈ ਜਦੋਂ ਅਸੀਂ ਗੁਰੂ ਦੇ ਸ਼ਬਦ ਦੀ ਵਿਚਾਰ ਸੁਣਾਂਗੇ, ਉਹ ਵਿਚਾਰ ਤੇ ਅਮਲ ਕਰਾਂਗੇ। ਅਮਲ ਕਰਨ ਦੇ ਨਾਲ ਹੀ ਪਰਮਾਤਮਾ ਦੀ ਸੋਝੀ ਪੈਣੀ ਹੈ। ਉਹ ਪ੍ਰਕਾਸ਼ ਰੂਪ ਹੈ, ਗੀਤ ਸੰਗੀਤ ਦੇ ਵਿੱਚ ਉਹ ਪ੍ਰਗਟ ਹੁੰਦਾ ਹੈ। ਇਹ ਜੋ ਬਾਣੀ ਹੈ, ਇਹ ਸਾਡਾ ਸ਼ਬਦ ਰੂਪ ਗੁਰੂ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਆਓ ਸਾਧ ਸੰਗਤ, ਸਤਿਗੁਰੂ ਜੀ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਨੂੰ ਇਹ ਗੱਲ ਦੀ ਸੋਝੀ ਪੈ ਜੇ, ਪਰਮਾਤਮਾ ਬਾਰੇ ਸਾਡਾ ਜਿਹੜਾ ਮਨ ਹੈ, ਉਹਦੀ ਵਿਚਾਰ ਬਾਰੇ, ਸੋਚਣ ਬਾਰੇ, ਸਮਝਣ ਬਾਰੇ ਸਤਿਗੁਰੂ ਜੀ ਰਹਿਮਤ ਕਰ ਦੇਣ, ਮਨ ਦੇ ਵਿੱਚ ਵਸ ਜਾਵੇ। ਇਹ ਜਿਹੜਾ ਮਨ ਹੈ, ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਗੁਰੂਆਂ ਦੀ ਕਿਰਪਾ ਹੋ ਜਾਵੇ, ਪੂਰੇ ਗੁਰੂਆਂ ਦੀ ਕਿਰਪਾ ਹੋ ਜਾਵੇ, ਜਿਹੜਾ ਮਨ ਹੈ ਨਾ, ਇਹ ਚੰਚਲ ਮਨ ਟਿਕ ਜਾਂਦਾ ਹੈ। ਪਰਮਾਤਮਾ ਵੀ ਟਿਕਿਆ ਹੋਇਆ ਹੈ। ਆਖਰ ਇਹ ਚੰਚਲ ਮਨ ਨੂੰ ਵੀ ਟਿਕਣਾ ਪੈਣਾ ਹੈ। ਫਿਰ ਉਸ ਅਕਾਲ ਪੁਰਖ ਦੇ ਵਿੱਚ ਇਹ ਲੀਨ ਹੋ ਸਕਦਾ ਹੈ, ਤੇ ਨਹੀਂ ਤਾਂ ਇਹ ਨਹੀਂ ਪਤਾ ਵੀ ਕਿੰਨੀਆਂ ਹੀ ਜਨਮ ਜਨਮਾਂਤਰਾਂ ਜੂਨਾਂ ਦੇ ਵਿੱਚ ਭਟਕਦਾ ਹੈ ਤੇ ਭਟਕਦਾ ਹੀ ਫਿਰੇਗਾ। ਆਓ ਸਾਧ ਸੰਗਤ, ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।